ਦੋਸਤੋ, ਅੱਜ ਕੱਲ੍ਹ ਬੱਚੇ ਇਸੇ ਕਰਕੇ ਸਕੂਲਾਂ ਤੋਂ ਛੁੱਟੀ ਨਹੀਂ ਕਰਦੇ, ਭੱਜ ਭੱਜ ਸਕੂਲੇ ਜਾਂਦੇ ਨੇ, ਕਿਉਂਕਿ ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਲੀਆਂ ਮੈਡਮਾਂ ਜਾਂ ਬੱਚਿਆਂ ਨੂੰ ਸਿਖਾਉਣ ਵਾਲੀਆਂ ਮੈਡਮਾਂ ਉਹਨਾਂ ਨਾਲ ਇੰਨੇ ਪਿਆਰੇ ਤਰੀਕੇ ਨਾਲ ਰਹਿੰਦੀਆਂ ਨੇ ਕਿ ਬੱਚਿਆਂ ਦਾ ਘਰ ਨਾਲੋਂ ਵੀ ਜ਼ਿਆਦਾ ਦਿਲ ਸਕੂਲ 'ਚ ਲੱਗਦਾ ਹੈ। ਤੇ ਦੋਸਤੋ, ਕੁਝ ਇਸੇ ਤਰ੍ਹਾਂ ਇਸ ਬੱਚੇ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਸਿਰ ਤੇ ਗਲਾਸੀ ਰੱਖ ਕੇ ਇਹ ਬੱਚਾ ਨੱਚ ਰਿਹਾ ਹੁੰਦਾ ਹੈ ਤੇ ਮੈਡਮਾਂ ਦੇ ਜਦੋਂ ਸਾਹਮਣੇ ਜਾਂਦਾ ਹੈ ਤਾਂ ਮੈਡਮਾਂ ਵੇਖੋ ਇਹਨੂੰ ਕਿੰਨਾ ਜ਼ਿਆਦਾ ਐਪਰੀਸ਼ੀਏਟ ਕਰਦੀਆਂ ਨੇ, ਇਹਦਾ ਹੌਸਲਾ ਵਧਾਉਣ ਲਈ ਤਾੜੀਆਂ ਮਾਰਦੀਆਂ ਨੇ ਤੇ ਇੱਥੋਂ ਤੱਕ ਕਿ ਦੋਸਤੋ, ਮੈਡਮਾਂ ਵੀ ਬੱਚੇ ਦੇ ਨਾਲ ਡਾਂਸ ਕਰਨ ਲੱਗ ਪੈਂਦੀਆਂ ਨੇ। ਬਹੁਤ ਹੀ ਜ਼ਿਆਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਚੈੱਕ ਕਰ ਸਕਦੇ ਹੋ ਦੋਸਤੋ ਤੁਸੀਂ ਕਿੰਨਾ ਜ਼ਿਆਦਾ ਬੱਚੇ ਨੂੰ ਇਦਾਂ ਹੌਸਲਾ ਮਿਲਦਾ ਹੈ ਜਦੋਂ ਪੜ੍ਹਾਉਣ ਵਾਲੇ ਅਧਿਆਪਕ ਉਹਨਾਂ ਨਾਲ ਇੰਨਾ ਜ਼ਿਆਦਾ ਫਰੈਂਕ ਹੋ ਕੇ ਚੱਲਦੇ ਨੇ, ਤੇ ਫਿਰ ਬੱਚਾ ਦੱਸੋ ਕਿਵੇਂ ਕੁਝ ਨਹੀਂ ਸਿੱਖੇਗਾ? ਐਵੇਂ ਕੋਈ ਸਿਖਾਏ ਤਾਂ ਬੱਚੇ ਦਾ ਖੁਦ ਦਾ ਦਿਲ ਕਰਦਾ ਹੈ ਕਿ ਉਹ ਕੁਝ ਨਵਾਂ ਸਿੱਖੇ, ਸਕੂਲ ਜਾਏ। ਤੇ ਇਸੇ ਲਈ ਹੀ ਅੱਜ ਕੱਲ੍ਹ ਬੱਚੇ ਸਕੂਲ ਜਾਣ ਤੋਂ ਕਤਰਾਉਂਦੇ ਨਹੀਂ, ਬਲਕਿ ਖੁਦ ਸਕੂਲ 'ਚ ਰਹਿਣਾ ਜ਼ਿਆਦਾ ਪਸੰਦ ਕਰਦੇ ਨੇ। ਤੇ ਇਸ ਵੀਡੀਓ ਦੇ ਬਾਰੇ 'ਚ ਜੋ ਪੁਰਾਣੇ ਸਕੂਲਾਂ 'ਚ ਪੜ੍ਹੇ ਨੇ, ਉਹ ਕਹਿ ਰਹੇ ਨੇ ਕਿ ਸਾਡੇ ਵਾਰੀ ਤਾਂ ਜੇ ਕਿਧਰੇ ਕੋਈ ਐਵੇਂ ਕਰਦਾ ਤਾਂ ਮਾਸਟਰ ਭੜਕ ਪੈਂਦੇ ਸੀ ਤੇ ਡੰਡੇ ਨਾਲ ਘਰ ਛੱਡ ਕੇ ਆਉਂਦੇ ਸੀ। ਬਾਕੀ ਦੋਸਤੋ, ਇਸ ਵੀਡੀਓ 'ਚ ਤੁਸੀਂ ਪਿੱਛੇ ਖੜੇ ਬੱਚੇ ਵੀ ਵੇਖ ਸਕਦੇ ਹੋ ਤੇ ਜੋ ਮੁੰਡੇ ਨੇ ਪਾਣੀ ਦੀ ਸਿਰ ਤੇ ਗਲਾਸੀ ਰੱਖੀ ਹੈ, ਡਾਂਸ ਕਰ ਰਿਹਾ, ਉਹਨੂੰ ਵੀ ਵੇਖ ਸਕਦੇ ਹੋ। ਸਾਰੇ ਹੀ ਬੜੇ ਜ਼ਿਆਦਾ ਖੁਸ਼ ਨੇ, ਸਾਰਿਆਂ ਨੂੰ ਹੀ ਡਾਂਸ ਸਿੱਖ ਕੇ ਬੜਾ ਮਜ਼ਾ ਆ ਰਿਹਾ ਹੈ ਤੇ ਇਹ ਸਭ ਇਹਨਾਂ ਟੀਚਰਾਂ ਦੀ ਵਜ੍ਹਾ ਕਰਕੇ ਹੀ ਹੈ। ਵਧੀਆ ਲੱਗੀ ਵੀਡੀਓ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ।